ਡੇਅਰੀ ਫਾਰਮਿੰਗ ਵਿੱਚ ਜਾਂ ਪਸ਼ੂ ਪਾਲਣ ਕਿੱਤੇ ਵਿੱਚ ਸਭ ਨੂੰ ਵੱਡੀ ਅੱਜ ਟਾਈਮ ਅੱਜ ਦੇ ਦਿਨ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ, ਸਭ ਤੋਂ ਵੱਡੀ ਕਮੀ ਹੈ ਜੋ ਉਹ ਬਾਂਝਪਣ ਦੀ ਆ, ਪਸ਼ੂ ਦੇ ਵਾਰ-ਵਾਰ ਫਿਰਨ ਦੀ ਆ, ਗੱਭ ਨਾ ਰਹਿਣ ਦੀ ਆ, ਵੀ ਵਾਰ-ਵਾਰ ਆਪਾਂ ਟੀਕੇ ਭਰਾਉਂਦੇ ਰਹਿੰਦੇ ਆ ਤੇ ਪਸ਼ੂ ਵਾਰ-ਵਾਰ ਫਿਰੀ ਜਾਂਦਾ। ਤਾਂ ਇਹੀ ਕੇਸ ਆਪਾਂ ਅੱਜ ਲੈ ਕੇ ਆਏ ਆ। ਸਾਰੇ ਵੀਰ ਜੋ ਵੀ ਵੀਡੀਓ ਵਿੱਚ ਸ਼ਾਮਲ ਹੋਏ ਨੇ, ਆਪਣੇ ਸਵਾਗਤ ਹੈ। ਤੇ ਮੈਂ ਅੱਜ ਖੜਾ ਪਿੰਡ ਭਾਈ ਰੂਪਾ, ਭਾਈ ਰੂਪਾ ਦੇ ਕੋਠੇ ਨੇ ਇਹ ਕੋਠੇ ਬਾਬਾ ਸੁਖਾਨੰਦ ਤੇ ਲਛਮਣ ਸਿੰਘ ਜੀ ਦੇ ਘਰੇ ਖੜੇ ਆ। ਸਵਾਗਤ ਹੈ ਜੀ ਪਹਿਲਾਂ ਤੁਹਾਡਾ ਆਪਣੀ ਚੈਨਲ ਉੱਪਰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ੍ਰੀ
ਇਸ ਮੱਝ ਦੀ ਗੱਲ ਕਰਾਂਗੇ। ਇਹ ਜਿਵੇਂ ਦੱਸਦੇ ਨੇ ਵੀ ਤਿੰਨ ਕੁ ਸਾਲ ਇਹਨੂੰ ਸੂਈ ਨੂੰ ਹੋ ਚੁੱਕੇ ਆ, ਤੇ ਕਿਵੇਂ ਕਿਵੇਂ ਰਿਹਾ, ਕਿਉਂ ਇਹ ਗੱਭ ਨਹੀਂ ਰਹਿੰਦੀ ਸੀ ਜਾਂ ਕੀ ਕਾਰਨ ਸੀ, ਆਪਾਂ ਦੋ ਚਾਰ ਗੱਲਾਂ ਪੁੱਛਦੇ ਆ। ਹਾਂਜੀ, ਪਹਿਲਾਂ ਦੱਸਿਓ ਵੀ ਦੋ ਕੁ ਗੱਲਾਂ ਵੀ ਕਿੰਨਾ ਟਾਈਮ ਨੂੰ ਸੂਈ ਨੂੰ ਹੋ ਗਿਆ ਜੀ?
ਸੂਈ ਜੀ ਤਿੰਨ ਵਰੇ ਹੋ ਗਏ ਪੂਰੇ।
ਤਿੰਨ ਵਰੇ ਹੋ ਗਏ।
ਤਿੰਨ ਵਰੇ ਹੋ ਗਏ। ਉਸ ਤੋਂ ਬਾਅਦ ਮੇਰਾ ਸਾਰ ਰੱਖਿਆ ਵਾ ਸੀ ਜੀ, ਮੈਂ ਉਹ ਤੋਂ ਹੀ ਲਵਾਈ ਹੈ, ਫਿਰ ਨਹੀਂ ਰਹੀ ਮੱਝ।
ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਫਿਰ ਮੈਨੂੰ ਕਹਿੰਦੇ ਵੀ ਆਪ ਦਾ ਖੂਨ ਹੈ, ਡਾਕਟਰ ਤਿੰਨ ਚਾਰ ਡਾਕਟਰ ਵੀ ਬਦਲਤੇ, ਪਰ ਨਹੀਂ ਰਹੀ ਮੈਂ।
ਠੀਕ ਹੈ, ਠੀਕ ਹੈ,
ਹੁਣ ਜਦੋਂ ਤੋਂ ਉੱਥੋਂ ਦਵਾਈ ਲਈ ਹੈ ਉਦੋਂ ਗੱਭ ਹੋਈ ਹੈ।
ਹਾਂ ਹਾਂ, ਅੱਛਾ ਜੀ। ਅ ਦੇਖੋ ਇੱਥੇ ਹੁਣ ਦਵਾਈ ਦੀ ਗੱਲ ਕਰੀ ਇਹਨਾਂ ਨੇ, ਇਹ ਨਹੀਂ ਹੁੰਦਾ ਵੀ ਜਿਹੜਾ ਪਸ਼ੂ ਫਿਰਦਾ ਹਰੇਕ ਦੇ ਆਪਾਂ ਦਵਾਈ ਭਰ ਦਈਏ, ਟੀਕੇ ਲਾ ਦਈਏ ਜਾਂ ਆਪਾਂ ਬਦਲ ਬਦਲ ਕੇ ਟੀਕੇ ਭਰੇ ਜਾਈਏ, ਇਹ ਨਹੀਂ ਹੁੰਦਾ। ਸਭ ਨੂੰ ਵੱਡੀ ਸਭ ਨੂੰ ਵੱਡਾ ਰੋਲ ਆ ਜਿਹੜਾ ਇੱਥੇ ਖੁਰਾਕ ਦਾ ਹੁੰਦਾ, ਫੀਡ ਦਾ ਹੁੰਦਾ। ਆਪਾਂ ਤੁਹਾਨੂੰ ਫੀਡ ਬਦਲਾਈ ਜੀ?
ਨਾ ਜੀ, ਉਸ ਫੀਡ ਦੀ ਪਹਿਲੀ ਵਾਰੀ ਰਹਿ ਗਈ, ਸੈੱਟ ਹੋ ਗਈ।
ਹਾਂ, ਫੀਡ ਬਦਲਾਈ ਸੀ ਨਾ?
ਹਾਂ, ਬਲਦਾਈ ਹੈ ਫੀਡ।
ਹਾਂ, ਪਹਿਲਾਂ ਖੁਰਾਕ ਇਹਨਾਂ ਦੀ ਚੇਂਜ ਕਰੀ ਆਪਾਂ, ਇਲਾਜ ਵੀ ਕਰਿਆ ਨਾਲ। ਇਲਾਜ ਬਹੁਤ ਥੋੜਾ ਥੋੜੇ ਇਲਾਜ ਦੀ ਲੋੜ ਹੁੰਦੀ ਆ, ਜ਼ਿਆਦਾ ਦਵਾਈਆਂ ਦੀ ਲੋੜ ਨਹੀਂ ਹੁੰਦੀ। ਤਾਂ ਵੀਡੀਓ ਬਣਾਉਣ ਦਾ ਮਕਸਦ ਵੀ ਆਪਣਾ ਇਹੀ ਆ ਵੀ ਆਪਾਂ ਨਾ ਬੇਫਾਲਤੂ ਦੀਆਂ ਗੱਲਾਂ ਤੇ ਜ਼ਿਆਦਾ ਮੱਥਾ ਮਾਰਦੇ ਆ, ਵੀ ਕਦੇ ਕਿਸੇ ਡਾਕਟਰ ਡਾਕਟਰ ਬਦਲ ਬਦਲ ਦੇਖਦੇ ਆ, ਟੀਕੇ ਲਵਾਉਂਦੇ ਆ, ਕਿਤੇ ਨਾੜ 'ਚ ਟੀਕਾ ਲਵਾਤਾ, ਕਿਤੇ ਆਪਾਂ ਹੀ ਫਲਾਨਾ ਮਹਿੰਗਾ ਟੀਕਾ ਭਰਾ ਲਿਆ ਜਾਂ ਕਿਤੇ ਦਵਾਈ ਭਰਾਤੀ, ਬਹੁਤ ਕੁਝ ਕਰਦੇ ਆ। ਦੇਸੀ ਵੀ ਆਪਾਂ ਤਰੀਕੇ ਬਹੁਤ ਵਰਤਦੇ ਆ, ਕਿਤੇ ਕੁਛ ਦੇਤਾ, ਕਿਤੇ ਕੁਛ ਦੇਤਾ। ਪਰ ਜਿਹੜਾ ਅਸਲ ਜਿਹੜੀ ਪਸ਼ੂ ਦੀ ਖੁਰਾਕ ਹੁੰਦੀ ਆ, ਮਤਲਬ ਜਿੰਨਾ ਪਸ਼ੂ ਨੇ ਦੁੱਧ ਕੱਢਿਆ ਤਾਜ਼ੇ ਸੂਏ ਨੇ, ਜਿਹੜੀਆਂ ਉਸ ਦੀਆਂ ਲੋੜਾਂ ਸੀ ਜੇ ਉਹ ਨਹੀਂ ਪੂਰੀਆਂ ਹੋਈਆਂ, ਉਸ ਨੂੰ ਮਿਨਰਲ ਵਿਟਾਮਿਨ ਦੀ ਡੈਫੀਸ਼ੀਐਂਸੀ ਆ ਗਈ, ਉਸ ਦੀ ਪ੍ਰੋਟੀਨ ਨਹੀਂ ਪੂਰੀ ਹੋਈ, ਉਸ ਦੀ ਐਨਰਜੀ ਨਹੀਂ ਪੂਰੀ ਹੋਈ, ਤਾਂ ਇਹ ਪ੍ਰੋਬਲਮ ਆਉਂਦੀਆਂ ਨੇ, ਤਾਂ ਪਸ਼ੂ ਬਾਰ-ਬਾਰ ਰਿਪੀਟ ਹੁੰਦਾ। ਤੇ ਅੱਜ ਆਪਾਂ ਇਹ ਹੁਣ ਇਹਨਾਂ ਦੀ ਪਹਿਲਾਂ ਸਿਰਫ ਖੁਰਾਕ ਚੇਂਜ ਕਰਾ ਕੇ, ਥੋੜੀ ਦਵਾਈ ਲਾ ਕੇ ਇਹਦੇ ਟੀਕਾ ਭਰਿਆ ਸੀ, ਲਗਭਗ ਇਹ ਪਹਿਲੇ ਟੀਕੇ ਰੋਗੀ, ਪਹਿਲੇ ਟੀਕੇ ਰੋਗੀ ਜੀ,
ਹਾਂ, ਪਹਿਲੇ ਰੋਗੀ, ਪਹਿਲੀ ਖੁਰਾਕ ਤੇ ਪਹਿਲੇ ਟੀਕੇ ਨਹੀਂ ਰਹੂਗੀ।
ਪਹਿਲੇ ਟੀਕੇ ਹੀ ਰੋਗੀ ਇਹ। ਤੇ ਇਹ ਮੱਝ ਆਪਾਂ ਚੈੱਕ ਕਰਤੀ, ਤਿੰਨ ਮਹੀਨੇ ਦੀ ਗੱਭਣ ਹੈ। ਤੇ ਇਹ ਦਿਖਾ ਦਿਓ ਮੱਝ ਮਾੜੀ ਨਿਗਾਹ ਮਾਰਾ, ਇਹ ਮੀਣੀ ਮੱਝ ਹੈ। ਇਹਦੀ ਝੋਟੀ ਦਿਖਾਇਓ ਜੀ, ਕਿਹੜੀ ਝੋਟੀ ਹੈ ਇਹ?
ਉਹ ਪਰਲੇ ਪਾਸੇ ਖੜੇ ਤੇਰੇ।
ਜਦੋਂ ਸੂਈ ਸੀ, ਸੂਣ ਤੋਂ ਬਾਅਦ ਦੁਬਾਰੇ ਨਹੀਂ ਸੂਈ, ਉਹ ਝੋਟੀ ਕਿੱਡੀ ਹੋ ਗਈ।
ਹਾਂ ਜੀ, ਬਸ ਉਹੀ ਝੋਟੀ ਆ ਉਹਦੀ।
ਉਹਦਾ ਕੈਮਰਾ ਉਹ ਫੀਡ ਦਿਖਾਈ ਚੱਕ ਕੇ ਮੜੀ ਉਹਦੇ।
ਹਾਂ ਬਈ,
ਹਾਂ, ਇਹ ਝੋਟੀ ਹੈ ਇਹਦੀ। ਇਹਨਾਂ ਨੇ ਇੱਕ ਵਾਰੀ ਜਦੋਂ ਸੂਪੀ ਮੁੜ ਕੇ ਸੂਈ ਨਹੀਂ ਦੁਬਾਰੇ ਮੱਝ।
ਨਾ ਹੁਣ ਤੀਸਰੀ ਵਾਰ ਹੁਣ ਖੂਨ ਵਾਲੀ ਬਣੀ,
ਹਾਂ, ਤੇ ਇਹ ਫੀਡ ਵਰਤੀ ਆਪਣੀ ਇਹਨਾਂ ਨੇ ਮੈਪਲੀ ਦੀ, ਦਿਖਾ ਦਿਓ ਫੀਡ। ਹੁਣ ਵੀ ਹੁਣ ਵੀ ਇਹੀ ਚੱਲਦੀ ਹੈ ਜੀ?
ਇਹੀ ਚੱਲਦੀ ਹੈ ਜੀ।
ਠੀਕ ਹੈ, ਇਹ ਮੈਪਲੀ ਦੀ ਦਸ ਹਜ਼ਾਰ ਫੀਡ ਪਾ ਰਹੇ ਨੇ।
ਤੇ ਇਹ ਬਿਲਕੁਲ ਜੈਨੂਇਨ ਰੇਟ 'ਚ ਆ, ਕਿਸੇ ਤਰ੍ਹਾਂ ਦਾ ਕੋਈ ਪਾਊਡਰ ਨਹੀਂ ਆਪਾਂ ਨਾਲ ਪਾਉਣਾ ਇਹਦੇ। ਜੇ ਪਸ਼ੂ ਆਪਣਾ ਦਸ ਬਾਰਾਂ ਲੀਟਰ ਵਾਲਾ ਤਾਂ ਆਪਾਂ ਇਹ ਫੀਡ ਪਾ ਕੇ ਪਸ਼ੂ ਜੇ ਇਸ ਤਰ੍ਹਾਂ ਦਾ ਕੋਈ ਪ੍ਰੋਬਲਮ ਚ ਆ ਤਾਂ ਉਹਨੂੰ ਆਪਾਂ ਠੀਕ ਵੀ ਕਰ ਸਕਦੇ ਹਾਂ। ਪਰ ਜੇ ਆਪਾਂ ਸ਼ੁਰੂ ਤੋਂ ਹੀ ਇਹ ਪਾਵਾਂਗੇ, ਪਸ਼ੂ ਦੇ ਹਿਸਾਬ ਨਾਲ ਪਾਵਾਂਗੇ, ਜਿਵੇਂ ਤਾਜ਼ੇ ਸੂਏ ਨੂੰ ਪਹਿਲੇ ਵੀਹ ਦਿਨ ਫਰੈਸ਼ ਫੀਡ ਪੈ ਜੇ ਤਾਂ ਉਹ ਪਸ਼ੂ ਵਾਰ-ਵਾਰ ਫਿਰਦਾ ਹੀ ਨਹੀਂ, ਲਗਭਗ ਲਗਭਗ ਪੱਕਾ ਹੀ ਗੱਭ ਰਹਿੰਦਾ।
ਉੱਥੇ ਇੱਕ ਮਿੰਟ।
ਔਰ ਜੇ ਆਪਾਂ ਸੂਣ ਤੋਂ ਪਹਿਲਾਂ ਲੈ ਕੇ ਪਾਵਾਂਗੇ, ਦੋ ਮਹੀਨੇ ਪਹਿਲਾਂ ਮਤਲਬ ਡਰਾਈ ਆਫ ਔਰ ਟ੍ਰਾਂਜੈਕਸ਼ਨ ਪਾਵਾਂਗੇ, ਫਿਰ ਪਸ਼ੂ ਦੇ ਬਹੁਤ ਜ਼ਿਆਦਾ ਚਾਂਸ ਆ ਗੱਭ ਰਹਿਣ ਦੇ, ਨਾਲ ਫਰੈਸ਼ ਵੀ ਪਾਵਾਂਗੇ। ਹੋਰ ਕੋਈ ਸਿਹਤ ਦਾ ਫਰਕ ਲੱਗਿਆ ਤੁਹਾਨੂੰ ਫੀਡ ਪਾਉਣ ਤੋਂ ਬਾਅਦ ਇਹਦਾ?
ਨਾ ਜੀ, ਵਧੀਆ ਸੀ, ਦੁੱਧ ਵੀ ਵਧ ਗਈ ਸੀ ਉਦੋਂ ਬਾਅਦ।
ਦੁੱਧ ਵੱਧ ਗਈ ਸੀ, ਸਿਹਤ ਵਧੀਆ ਹੋਈ ਸੀ?
ਹਾਂ, ਬਹੁਤ ਵਧੀਆ।
ਸਿਹਤ ਅੱਗੇ ਨੂੰ ਫਰਕ ਪਿਆ ਸੀ ਕੁਛ ਲੱਗਿਆ ਤੁਹਾਨੂੰ?
ਹਾਂ, ਪੂਰੀ ਵਧੀਆ, ਦੇਖੋ ਤੁਹਾਡੇ ਸਾਹਮਣੇ ਖੜੀ ਹੈ, ਪੂਰੀ ਵਧੀਆ ਸਿਹਤ, ਪੂਰੀ ਲਿੱਸੀ ਹੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਵੀਡੀਓ ਬਣਾਉਣ ਲਈ। ਬਸ ਇੰਨੇ ਸੀ ਆਪਾਂ ਸਹੀ ਗੱਲਾਂ ਕਰਨੀਆਂ ਹੁੰਦੀਆਂ। ਤੁਸੀਂ ਕਹਿੰਦੇ ਸੀ ਵੀ ਕੀ ਬੋਲਣਾ ਦੱਸ ਦਿਓ ਮੈਨੂੰ ਆਪਾਂ।
ਹਾਂਜੀ ਹਾਂਜੀ ਹਾਂ, ਉਹਨੇ ਫਿਰ ਆਏ ਨਾ ਕਈ ਵਾਰੀ ਉਦੋਂ ਹੋਰ ਹੋ ਜਾਂਦਾ।
ਹਾਂ ਹਾਂ, ਨਹੀਂ ਆਪਾਂ ਕੋਈ
ਮੈਂ ਤਾਂ ਜੀ ਮੇਰੀ ਗੱਲ ਹੁਣ ਮੈਂ ਕਣਕ ਵੀ ਮੁਕਾ ਲੈਂਦੇ ਸਾਰੀ ਪਹਿਲਾਂ ਪਾਪਾ ਇਹਨਾਂ ਨੂੰ, ਹੁਣ ਕਣਕ ਬੰਦ ਕਰੀ ਵੀ ਹੈ, ਹੁਣ ਸਮਾਂ ਕਣਕ ਬਾਜੂਗੀ ਨਾਲੇ।
ਹਾਂਜੀ ਕਣਕ, ਹਾਂ ਤੁਹਾਨੂੰ ਮੈਂ ਕੀ ਕਿਹਾ ਸੀ ਵੀ ਉਹਨੂੰ ਦਾਣਾ ਪਾਉਣਾ ਨਹੀਂ ਕਣਕ ਦਾ।
ਹਾਂ, ਦਾਣਾ ਬੰਦ ਕਰਤਾ, ਉਦੋਂ ਹੀ ਰਹੇਗੀ ਫਿਰ ਇਹ।
ਹਾਂ ਬਿਲਕੁਲ, ਇਹ ਕਣਕ ਹੀ ਜ਼ਿਆਦਾ ਪਾਉਂਦੇ ਸੀ, ਜ਼ਿਆਦਾ ਕਣਕ ਪਾਉਂਦੇ ਆ, ਲੇਟੀ ਜ਼ਿਆਦਾ ਪਾਉਂਦੇ ਆ ਤਾਂ ਫੈਟੀ ਲਿਵਰ ਵੱਲ ਜਾਂਦਾ ਪਸ਼ੂ।
ਉਹ ਡਾਕਟਰ ਨਾੜ ਚ ਟੀਕੇ ਵੀ ਲਾਏ ਤੁਹਾਡੇ ਵਾਲੀ ਗੱਲ ਪਹਿਲਾਂ।
ਹਾਂ ਹਾਂ, ਉਹ ਸਾਰੇ ਲਾਉਂਦੇ ਨੇ ਜੀ, ਸਾਰੇ ਡਾਕਟਰ ਲਾਉਂਦੇ ਨੇ, ਤੁਹਾਨੂੰ ਹੁਣ ਕੀ ਕਹੀਏ ਅਸੀਂ। ਤੇ ਇਸ ਤਰ੍ਹਾਂ ਆਪਾਂ ਜੇ ਬੈਲੈਂਸ ਕਰ ਲਈਏ, ਅਨਾਜ ਜੇ ਆਪਾਂ ਜ਼ਿਆਦਾ ਪਾਵਾਂਗੇ ਤਾਂ ਵੀ ਪਸ਼ੂ ਰਿਪੀਟਰ ਹੁੰਦਾ, ਫੈਟੀ ਲਿਵਰ ਹੁੰਦਾ ਤਾਂ ਵੀ ਪਸ਼ੂ ਰਿਪੀਟਰ ਹੋ ਜਾਂਦਾ ਗਾ। ਆਪਾਂ ਜੇ ਬੈਲੈਂਸ ਕਰਕੇ ਪਾਵਾਂਗੇ, ਉਹਦੀ ਪ੍ਰੋਟੀਨ ਵੀ ਉਹਨੂੰ ਮਿਲੇ, ਉਹਨੂੰ ਫਾਈਬਰ ਕੰਟੈਂਟ ਵੀ ਮਿਲੇ, ਉਹਨੂੰ ਐਨਰਜੀ ਵੀ ਮਿਲੇ, ਫਿਰ ਆਪਾਂ ਇਹਨੂੰ ਪਸ਼ੂ ਨੂੰ ਗੱਭ ਰਖਾ ਸਕਦੇ ਹਾਂ, ਸਹੀ ਉਹਦੇ ਲੋੜਾਂ ਮਿਲਣ ਫਿਰ। ਠੀਕ ਹੈ ਜੀ, ਵੀਡੀਓ ਵਿੱਚ ਅਖੀਰ ਵਿੱਚ ਜੁੜੇ, ਅਖੀਰ ਤੱਕ ਜੁੜੇ ਰਹਿਣ ਲਈ ਧੰਨਵਾਦ। ਤੇ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਹੀ ਕੋਈ ਕੰਪਲਿਕੇਸ਼ਨ ਆਉਂਦੀ ਹੈ, ਕੋਈ ਪ੍ਰੋਬਲਮ ਹੈ ਇਸ ਤਰ੍ਹਾਂ ਦੀ ਵਾਰ-ਵਾਰ ਫਿਰਦਾ, ਜਾਂ ਤੁਸੀਂ ਖੁਰਾਕ ਬਾਰੇ ਕੋਈ ਗੱਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ ਤੇ ਕਦੋਂ ਵੀ ਸੰਪਰਕ ਕਰ ਸਕਦੇ ਹੋ। ਨੰਬਰ ਹੈ ਮੇਰਾ ਅਠਾਨਵੇਂ ਸੱਤ ਸੌ ਇੱਕੀ ਸਤਾਸੀ ਪੰਜ ਸੌ ਛੱਤੀ। ਠੀਕ ਹੈ ਜੀ ਲਛਮਣ ਸਿੰਘ ਜੀ, ਧੰਨਵਾਦ ਬਹੁਤ ਬਹੁਤ।
ਧੰਨਵਾਦ।